ਸ਼ੁਰੂ 'ਚ ਤੁਸੀਂ ਇਹ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਘਟੀ ਹੈ, ਇਹ ਕਿਉਂ ਕਿਹਾ ਤੁਸੀਂ?
ਇਹ ਜਿਵੇਂ ਜਥੇਦਾਰਾਂ ਦੇ ਉਲਟ ਬੋਲੀ ਜਾਂਦੇ ਸਾਰੇ, ਇਹ ਨਹੀਂ ਹੋਣਾ ਚਾਹੀਦਾ। ਜਥੇਦਾਰ ਪੰਜਾਂ ਨੇ ਆਪਸ ਵਿੱਚ ਜਿਹੜਾ ਸਹੀ ਹੈਗਾ ਏ ਸਿਧਾਂਤ, ਉਹ ਹੈਗਾ ਵੀ ਜਥੇਦਾਰ ਸਾਰੇ ਬਹਿ ਕੇ ਵਿਚਾਰ ਕਰਨਗੇ, ਫਿਰ ਅਕਾਲ ਤਖਤ ਸਾਹਿਬ ਦਾ ਉਹਨੂੰ ਅਨਾਊਂਸ ਕਰੇਗਾ। ਪਹਿਲਾਂ ਸਾਰੇ ਤਖਤਾਂ ਦੇ ਜਥੇਦਾਰ ਬਹਿ ਕੇ ਉਹਦੀ ਵਿਚਾਰ ਕਰਨਗੇ। ਉਹਦੇ ਵਿੱਚ ਸਰਬੱਤ ਖਾਲਸਾ ਜਿਹੜਾ ਹੈ, ਉਹ ਸਾਰੇ ਲੋਕਾਂ ਨੂੰ ਆਪਾਂ ਬੁਲਾ ਨਹੀਂ ਸਕਦੇ। ਸਰਬੱਤ ਖਾਲਸਾ ਦੀ ਚੁਣੀ ਹੋਈ ਕਮੇਟੀ ਹੈਗੀ, ਉਹਨਾਂ ਨੇ 11 ਮੈਂਬਰ ਚੁਣੇ ਆ। ਅਸੀਂ ਚਾਹੁੰਦੇ ਵੀ ਉਹ 11 ਮੈਂਬਰ ਤੇ ਪੰਜ ਪਿਆਰੇ ਰਲ ਕੇ ਚੀਜ਼ ਨੂੰ ਮੰਥਨ ਕਰ ਲੈਣ। ਮੰਥਨ ਕੀਤਿਆਂ ਫਿਰ ਸਹੀ ਚੀਜ਼ ਸਾਹਮਣੇ ਆ ਜਾਂਦੀ। ਤੇ ਉਹ ਫਿਰ ਐਵੇਂ ਪਿਛਲਿਆਂ ਬਾਹਮਣਾਂ ਵਾਂਗੂ ਜਾਂ ਕਾਜ਼ੀਆਂ ਵਾਂਗੂ ਫਤਵੇ ਲੱਗਣੇ ਨਾ ਸ਼ੁਰੂ ਹੋਣ। ਜਿਹੜੇ ਫਤਵੇ ਜੋ ਕੋਈ ਲਾਏ ਵੀ ਜਾਣ, ਉਹ ਗੁਰਮਤਿ ਦੇ ਵੱਖਰੇ ਹੋਣ, ਉਹ ਕਿਸੇ ਪੱਖਪਾਤ 'ਚ ਨਾ ਹੋਣ। ਤੇ ਜਥੇਦਾਰ ਦੀ ਜਿਹੜੀ ਸਟੇਜ ਉੱਚੀ ਹੈ ਤੇ ਜਥੇਦਾਰ ਦਾ ਅਹੁਦਾ ਉੱਚਾ ਹੈ, ਉਹਨੂੰ ਹੁਣ ਫਿਰ ਸਾਰੀ ਬੋਲੀ ਜਾਂਦੀ ਜਥੇਦਾਰ ਦੇ ਖਿਲਾਫ।
ਸੰਪਰਦਾਵਾਂ ਇਕੱਠੀਆਂ ਕਿਵੇਂ ਕਰੋਗੇ? ਤੁਸੀਂ ਕਿਹਾ ਕਿ ਸਾਰੇ ਇੱਕ ਝੰਡੇ ਥੱਲੇ ਆਉਣ, ਕਿਵੇਂ ਹੋਣਗੇ?
ਗੁਰੂ ਗ੍ਰੰਥ ਸਾਹਿਬ ਥੱਲੇ। ਸਾਰੀਆਂ ਸੰਪਰਦਾਵਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੇਠ। ਸਾਨੂੰ ਸੱਦ ਲਿਆ ਇੱਕ ਥਾਂ ਤੇ, ਉਹਨਾਂ ਨੇ ਰਮਾਇਣ ਵੀ ਪ੍ਰਕਾਸ਼ ਕੀਤੀ ਸੀ, ਭਾਗਵਤ ਵੀ ਕੀਤੀ ਸੀ, ਗੁਰੂ ਗ੍ਰੰਥ ਸਾਹਿਬ ਵੀ ਸੀ, ਸਾਰੇ ਪ੍ਰਕਾਸ਼ ਕੀਤੇ। ਕੋਟ ਈਸੇ ਖਾਂ ਸਾਡੇ ਇਲਾਕੇ ਵਿੱਚ ਹਿੰਦੂਆਂ ਨੇ ਪ੍ਰੋਗਰਾਮ ਕੀਤਾ ਸੀ। ਜਦੋਂ ਸਾਰੇ ਜਾਂਦੇ ਸੀ, ਸਾਰੀਆਂ ਥਾਵਾਂ ਮੱਥਾ ਟੇਕਦੇ ਸੀ। ਜਦੋਂ ਮੈਂ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਥੋੜ੍ਹਾ ਜਿਹਾ ਵਿਚਾਰ ਕਰਕੇ ਮੈਂ ਸਟੇਜ ਤੇ ਜਾ ਕੇ ਬਹਿ ਗਿਆ। ਜਦੋਂ ਮੇਰਾ ਸਮਾਂ ਆਇਆ ਬੋਲਣ ਦਾ, ਮੈਂ ਕਿਹਾ, ਸਾਧ ਸੰਗਤ ਜੀ, ਤੁਸੀਂ ਸਾਰੇ ਸੋਚਦੇ ਹੋਵੋਗੇ ਵੀ ਇੱਕ ਬੜਾ ਕੱਟੜ ਹੈ, ਇਹਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਹੈ ਤੇ ਸਟੇਜ ਤੇ ਬਹਿ ਗਿਆ। ਮੈਂ ਕਿਹਾ, ਜਿੰਨੇ ਆਉਂਦੇ ਆ, ਉਹ ਸਾਰੀਆਂ ਜਗ੍ਹਾ ਮੱਥਾ ਟੇਕਦੇ ਆ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਪਰ ਮੈਂ ਮੱਥਾ ਟੇਕਿਆ ਸਾਰੀਆਂ ਜਗ੍ਹਾ, ਪਰ ਮੈਂ ਦਿਖਾਵਾ ਨਹੀਂ ਕੀਤਾ। ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਨਾ, ਮੈਂ ਕਿਹਾ ਵੀ ਮੈਂ ਗੀਤਾ ਅੱਗੇ ਮੱਥਾ ਟੇਕ ਆਵਾਂ। ਉਹਨਾਂ ਗੀਤਾ ਬੋਲ ਪਈ, ਧੰਨ ਧੰਨ ਉਹ ਰਾਮ ਬੇਨ ਵਾਜੇ, ਮਦਰ ਮਦਰ ਤੋਂ ਅਨਹਦ ਗਾਜੇ, ਧੰਨ ਧੰਨ ਮੇਘਾ ਰਮਾਵੜੀ, ਧੰਨ ਧੰਨ। ਫਿਰ ਉਹ ਗੀਤਾ ਦੇ ਮੈਂ ਕ੍ਰਿਸ਼ਨ ਭਗਵਾਨ ਦੇ ਸ਼ਬਦ ਸੁਣਾਏ। ਜਦੋਂ ਮੈਂ ਕਿਹਾ ਰਮਾਇਣ ਅੱਗੇ ਮੱਥਾ ਟੇਕਿਆ ਤੇ ਰਮਾਇਣ ਬੋਲ ਪਈ ਗੁਰੂ ਗ੍ਰੰਥ ਸਾਹਿਬ ਵਿੱਚ। ਮੈਂ ਕਿਹਾ ਹੁਣ ਮੱਥਾ ਟੇਕਣਾ ਪਾਸੇ ਮੇਰਾ ਪਖੰਡ ਹੋਏਗਾ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਗੀਤਾ ਬੋਲ ਰਹੀ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਕ੍ਰਿਸ਼ਨ ਬੋਲਦੇ ਆ, ਰਾਮ ਰਾਮ ਬੋਲਦੇ ਆ। ਹੁਣ ਮੈਂ ਇਹ ਲੋਕਾਂ ਨੂੰ ਦਿਖਾਉਣ ਵਾਸਤੇ ਜਾਵਾਂ? ਮੈਂ ਕਿਹਾ ਮੈਂ ਸਭ ਜਗ੍ਹਾ ਮੱਥਾ ਟੇਕ ਲਿਆ, ਪਰ ਮੈਂ ਦਿਖਾਵਾ ਨਹੀਂ ਕੀਤਾ।
ਗੁਰੂ ਗ੍ਰੰਥ ਸਾਹਿਬ ਐਸੇ ਗੁਰੂ ਨੇ, ਇਹਨਾਂ ਥੱਲੇ ਸਾਰੇ ਲੋਕ ਇਕੱਠੇ ਹੋਏ। ਰਾਮ ਰਾਮ ਨਹੀਂ ਇਹਦੇ 'ਚ, ਹਰੀ ਹਰੀ ਨਹੀਂ, ਕਿਹੜਾ ਸ਼ਬਦ ਨਹੀਂ ਇਹਦੇ 'ਚ ਹੈਗਾ, ਅੱਲਾ ਨਹੀਂ ਹੈਗਾ ਇਹਦੇ 'ਚ। ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ, ਮੁਸਲਮਾਨਾਂ ਫਕੀਰਾਂ ਦੀ ਬਾਣੀ ਨਹੀਂ ਹੈਗੀ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਝੰਡੇ ਹੇਠ ਇਕੱਠੇ ਹੋਣਗੇ ਤੇ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਸਤਾ ਦੇਣਗੇ।
ਤੁਸੀਂ ਯੁਗਾਂਡਾ ਗਏ ਸੀ ਪਿੱਛੇ ਜੀ, ਉੱਥੇ ਕਿਵੇਂ ਜਾਣ ਹੋਇਆ ਤੁਹਾਡਾ?
ਹਾਂਜੀ ਹਾਂਜੀ। ਉੱਥੇ ਅਸੀਂ ਗਏ ਸੀ ਗੁਰਦੁਆਰੇ 'ਚ। ਉੱਥੇ ਫਿਰ ਸਾਡੇ ਕੋਲੋਂ ਜਿਹੜੀ ਮਾਤਾ ਸਾਨੂੰ ਲੈ ਕੇ ਗਈ ਸੀ, ਉਹ ਉੱਥੋਂ ਦੇ ਰਹੇ ਸੀ, ਉਹਨਾਂ ਨੌਕਰੀ ਕੀਤੀ ਸੀ। ਇੱਕ ਬੀਬੀ ਡਾਕਟਰ ਲੈ ਕੇ ਗਈ ਸੀ, ਉਹ ਯੁਗਾਂਡਾ ਦੀ ਸੀ, ਉਧਰਲੇ ਸੀ ਲੋਕ ਸੀ। ਉਹਨੇ ਫਿਰ ਆਪਣੀ ਸੰਗਤ, ਇੱਕ ਸੰਤ ਆ ਗਿਆ, ਉਹਦੇ ਕੋਈ ਸਵਾਲ ਸੀ, ਉਹ ਸਾਡੇ ਕੋਲ ਹੀ ਬੈਠੇ ਰਹੇ। ਫਿਰ ਉਹਨਾਂ ਸਵਾਲ ਜਵਾਬ ਹੋਏ।
ਸੰਤ ਉਹਨਾਂ ਦਾ
ਹਾਂ, ਉਹਨਾਂ ਦਾ ਹੀ, ਜਿਹੜੇ ਕਾਲੇ ਹੁੰਦੇ ਆ। ਹਾਂ, ਨਹੀਂ ਕ੍ਰਿਸਚਨ ਨਹੀਂ ਹੁੰਦੇ, ਕਾਲੇ ਜਿਹੜੇ ਉੱਧਰਲੇ ਲੋਕ ਹੁੰਦੇ ਆ।
ਕ੍ਰਿਸਚਨ ਸੀਗੇ ਉਹ?
ਉਹ ਫਿਰ ਸੰਤਾਂ ਨੂੰ ਫਿਰ ਉਹਨਾਂ ਫਿਰ ਸਾਨੂੰ ਉੱਥੇ, ਹਾਂ, ਉਹ ਫਿਰ ਸਾਨੂੰ ਉੱਥੇ ਲੈ ਕੇ ਗਏ।
ਉਹਨਾਂ ਦੇ ਸੰਤ ਤੁਹਾਡੇ ਕੋਲੇ ਆਏ,
11 ਨਾਂ ਨਹੀਂ ਮੈਨੂੰ ਪਤਾ ਕੀ ਸੀ
ਕੀ ਸਵਾਲ ਸੀ ਉਹਨਾਂ ਦਾ? ਸਵਾਲ ਕੀ ਸੀ ਉਹਨਾਂ ਦਾ?
ਸਵਾਲ ਉਹਨਾਂ ਕੀ ਕੋਈ ਕੀਤੇ ਸੀ, ਮੈਂ ਆਪਣੇ ਜਵਾਬ ਦੇ ਦੇ। ਉਹ ਮੇਰੀ ਭਾਸ਼ਾ ਉਹਨਾਂ ਨੂੰ ਸਮਝ ਲੱਗਦੀ ਸੀ, ਉਹਨਾਂ ਦੀ ਮੈਨੂੰ ਨਹੀਂ ਲੱਗਦੀ। ਉਹ ਫਿਰ ਬੀਬੀ ਦੱਸੀ ਗਈ ਕੋਲੋਂ।
ਤਾਂ ਫਿਰ ਉੱਥੇ ਇੰਨੀ ਸੰਗਤ ਜਿਹੜੇ ਉਹ ਲੋਕ ਇਕੱਠੇ ਹੋਏ, ਉਹ ਕਿਵੇਂ ਇਕੱਠੇ ਹੋਏ ਜਿੱਥੇ ਤੁਸੀਂ
ਉਹ ਫਿਰ ਸਤਿਕਾਰ ਵਾਸਤੇ 11 ਮੀਲ ਤੋਂ ਫਿਰ ਸਾਨੂੰ ਲੈ ਕੇ ਗਏ, ਆਪਣੀਆਂ ਚਾਦਰਾਂ ਲਾਹ ਕੇ ਵਿਛਾ ਕੇ ਆਪਦੇ ਭਜਨ ਗਾਉਂਦੇ ਨੱਚਦੇ ਫਿਰ।
ਉਹਨਾਂ ਨੇ ਆਪਦੀ ਭਾਸ਼ਾ 'ਚ ਆਪਦੇ ਭਜਨ ਗਾਏ?
ਹਾਂ, ਫਿਰ ਰਾਤ ਸਾਰੀ ਕੀਰਤਨ ਹੋਇਆ, ਉਹ ਆਪਦੇ ਭਜਨ ਗਾਉਂਦੇ ਰਹੇ, ਅਸੀਂ ਆਪਦੇ ਟਾਈਮ ਵਿੱਚੋਂ ਲਾ ਲੈਂਦੇ ਸੀ। ਤੇ ਪੂਰੀ ਰਾਤ ਉਹਨਾਂ ਸਾਨੂੰ ਆਪਦੇ ਸਾਰੇ ਕਲਚਰ ਜੋ ਉਹਨਾਂ ਦੇ ਆ, ਉਹ ਹਿਸਾਬ ਨਾਲ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੇ ਜੋ ਭਜਨ ਪਾਠ ਕੀਤਾ।
ਪੁੱਛਿਆ ਉਹਨਾਂ ਨੇ ਕਿ ਤੁਸੀਂ ਦਸਤਾਰ ਬੰਨੀ ਹੈ ਜਾਂ ਤੁਸੀਂ
ਨਹੀਂ, ਕੋਈ ਨਹੀਂ, ਕੋਈ ਐਸੀ ਗੱਲ ਨਹੀਂ ਪੁੱਛੀ। ਬਹੁਤ ਸਤਿਕਾਰ ਨਾਲ ਬੋਲਦੇ ਰਹੇ, ਬਹੁਤ, ਹਾਂ, ਬਹੁਤ ਇੱਜ਼ਤ ਦਿੱਤੀ।
ਇੱਜ਼ਤ ਦਿੱਤੀ?
ਫਿਰ ਉਹਨਾਂ ਸਾਨੂੰ ਜ਼ਮੀਨ ਵੀ ਕਿਹਾ ਵੀ ਤੁਹਾਨੂੰ ਦਿਆਂਗੇ, ਸਾਡੇ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਕਰੋ। ਮੈਂ ਕਿਹਾ ਕਰਾਂਗੇ ਅਸੀਂ,
ਉੱਥੇ ਵੀ ਹੁਣ ਸਕੂਲ ਖੋਲ੍ਹਣ ਲੱਗੇ ਹੋ?
ਖੋਲਾਂਗੇ ਜਦੋਂ ਸਾਰਾ ਪ੍ਰੋਗਰਾਮ ਠੀਕ ਹੋ ਗਿਆ।
ਬਹੁਤ ਗਰੀਬ ਨੇ ਉੱਥੇ ਲੋਕ।
ਨਹੀਂ, ਠੀਕ ਹੈ, ਕੋਈ ਐਸੀ ਗਰੀਬੀ ਨਹੀਂ, ਗਰੀਬੀ ਹੈ ਵੀ ਹੈ, ਪਰ ਠੀਕ ਨੇ ਲੋਕ, ਆਪਦੀ ਕਿਰਤ ਬਿਰਤ ਕਰਦੇ ਆ। ਜ਼ਮੀਨਾਂ ਜਮੂਨਾਂ ਹੈਗੀਆਂ, ਕੌਫੀ ਦਾ ਜ਼ਿਆਦਾ ਉੱਥੇ ਹੁੰਦਾ।